ਫਿਲੌਰ ਦੇ ਪਿੰਡ ਮੁਆਈ ਨੂਰਮਹਿਲ ਰੋਡ ਵਿਖੇ ਮਹਾਂ ਸਤੀਆਂ ਜੀ ਦੇ ਦਰਬਾਰ ਤੇ ਬੜੀ ਸ਼ਰਧਾ ਨਾਲ ਧੂਮ-ਧਾਮ ਨਾਲ ਮੇਲਾ ਕਰਵਾਇਆ ਗਿਆ। ਇਸ ਮੌਕੇ ਕਾਫੀ ਗਾਇਕਾਂ ਨੇ ਹਾਜ਼ਰੀ ਲਗਾਈ ਤੇ ਸਾਰੀ ਕਮੇਟੀ ਮੈਂਬਰਾਂ ਨੇ ਗਾਇਕਾਂ ਦਾ ਮੇਲੇ ਤੇ ਪਹੁੰਚਣ ਤੇ ਧੰਨਵਾਦ ਕੀਤਾ। ਇਹ ਮੇਲਾ 3 ਦਿਨਾਂ ਕਰਵਾਇਆ ਜਾਂਦਾ ਹੈ ਤੇ ਇਸ ਮੇਲੇ ਵਿੱਚ ਹਲਟਾਂ ਦੀਆਂ ਦੌੜਾਂ ਅਤੇ ਗੱਡਿਆਂ ਦੀਆਂ ਦੌੜਾਂ ਕਰਵਾਈਆਂ ਜਾਂਦੀਆਂ ਹਨ ਤੇ ਪਹਿਲੇ ਸਥਾਨ ਤੇ ਜੇਤੂ ਆਉਣ ਵਾਲੇ ਨੂੰ ਮੋਟਰਸਾਈਕਲ ਅਤੇ ਸੋਨੇ ਦੀਆਂ ਮੁੰਦਰੀਆਂ ਨਾਲ ਸਨਮਾਨਿਤ ਕੀਤਾ ਜਾਂਦਾ ਹੈ। ਇਸ ਦਰਬਾਰ ਨਾਲ ਕਾਫੀ ਸੰਗਤ ਦੂਰੋਂ ਦੂਰੋਂ ਜੁੜੀ ਹੋਈ ਹੈ ਅਤੇ ਭਾਰੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਲਗਵਾਈ।
39।
ਬਈ 12 ਨੰਬਰ ਵਾਲਿਆਂ ਨੇ ਜੋੜ ਜੋੜਨੀ ਆ।
40।
ਮਸਤੀ ਵਾਲਾ ਗੀਤਾ, ਮਸਤੀ ਵਾਲਾ ਗੀਤਾ, ਨਾਮ ਵਿੱਚ ਨੱਚਦੀ ਨੱਚਦੀ ਨੇ, ਉਹ ਨੱਚਦੀ ਨੱਚਦੀ ਨੇ, ਵੀਰੇ ਅੱਜ ਕਮਲੀ ਹੋ ਜਾਣਾ, ਅੱਜ ਕਮਲੀ ਹੋ ਜਾਣਾ ਅੜੀਓ, ਨੀ ਮੈਂ ਅੱਜ ਕਮਲੀ ਹੋ ਜਾਣਾ ਅੜੀਓ, ਨੱਚਦੀ ਨੱਚਦੀ ਨੇ। ਤਾੜੀ ਲਾ ਕੇ ਸਾਰੀ ਸੰਗਤ, ਤਾੜੀ ਲਾਓ ਸਾਰੀ ਸੰਗਤ।
ਸਾਡੇ ਬਜ਼ੁਰਗਾਂ ਤੋਂ, ਬਾਬੇ ਪੜਦਾਦਿਆਂ ਤੋਂ, ਮਹਾਂ ਸਤੀਆਂ ਦੀ ਜਿਹੜੀ ਜਗ੍ਹਾ ਆ, ਇਹ ਫਿਲੌਰ ਤੋਂ ਨੂਰਮਹਿਲ ਨਕੋਦਰ ਰੋਡ ਤੇ ਆ। ਨੂਰਮਹਿਲ ਤੋਂ ਵੀ 10 ਕਿਲੋਮੀਟਰ ਪੈਂਦੀ ਆ ਤਾਂ ਫਿਲੌਰ ਤੋਂ ਵੀ। ਇਸ ਜਗ੍ਹਾ ਦੀ ਮਾਨਤਾ ਬੜੀ ਆ। ਅਸੀਂ ਇਸ ਸਾਲਾਨਾ ਜੋੜ ਮੇਲੇ ਤੇ ਗੁਰੂ ਦਾ ਲੰਗਰ, ਚਾਹ ਪਕੌੜੇ ਔਰ ਲੰਗਰ ਖੁੱਲ੍ਹਾ ਚੱਲਦਾ, ਖੀਰ ਚੱਲਦੀ, ਜਲੇਬੀਆਂ ਚੱਲਦੀਆਂ ਆ। ਸੰਗਤ, NRI ਔਰ ਇਲਾਕੇ ਦੇ ਜਿਹੜੇ ਭਰਾ ਆ, ਵੀਰ ਆ, ਸਾਰਿਆਂ ਵੱਲੋਂ ਸਹਿਯੋਗ ਬੜਾ ਦਿੱਤਾ ਜਾਂਦਾ ਹੈ। ਅਸੀਂ ਪਹਿਲਾਂ 13 ਤਰੀਕ ਨੂੰ ਝੋਟਿਆਂ ਦੀ ਦੌੜ ਕਰਾਈ ਆ, ਜਿਹਦੇ ਵਿੱਚ ਮੋਟਰਸਾਈਕਲ, ਦੂਜੇ ਨੰਬਰ ਤੇ ਸਕੂਟੀ ਤੇ ਸੱਤ ਇਨਾਮ ਤੱਕ।